ਹਾਲਾਤ ਜਿਵੇਂ ਦੇ ਵੀ ਸਨ, ਪਰ ਸਾਡੀ ਕੌਮ ਨੇ, ਸਾਡੀ ਕੌਮ ਦੇ ਸ਼ਹੀਦਾਂ ਨੇ ਉਸ ਵੇਲੇ ਸੱਚੇ ਪਾਤਸ਼ਾਹ ਦੇ ਥਾਪੜੇ ਨੂੰ ਲੈ ਕੇ ਉਸ ਵਕਤ ਦੀ ਜਿਹੜੀ ਕਾਂਗਰਸੀ ਭਾਰਤੀ ਹਕੂਮਤ ਸੀ, ਉਹਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਮੂੰਹ ਤੋੜ ਜਵਾਬ ਦਿੰਦਿਆਂ ਭਾਵੇਂ ਉਹ ਸ਼ਹੀਦ ਹੋ ਗਏ, ਪਰ ਕਿਉਂਕਿ ਸ਼ਹਾਦਤ ਦਾ ਦਰਜਾ ਬੜਾ ਵੱਡਾ ਦਰਜਾ, ਰਹਿੰਦੀ ਦੁਨੀਆ ਤੱਕ ਸ਼ਹੀਦਾਂ ਨੇ ਯਾਦ ਰਹਿਣਾ, ਤੋ ਅਸੀਂ ਇਸ ਮਹੀਨੇ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਇੱਥੇ ਵੀ ਅੱਜ ਆਪਾਂ ਸ਼ਹੀਦ ਮੇਜਰ ਸਿੰਘ ਜੀ ਨਾਗੋਕੇ, ਉਹਨਾਂ ਦੀ ਸ਼ਹਾਦਤ ਨੂੰ ਮਨਾਇਆ ਜਾ ਰਿਹਾ ਇਲਾਕੇ ਵੱਲੋਂ। ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਤੇ ਕੌਮ ਨੂੰ ਸ਼ਹੀਦਾਂ ਤੋਂ ਕਿਉਂਕਿ ਪ੍ਰੇਰਨਾ ਲੈਣੀ ਹੁੰਦੀ ਆ, ਉਹ ਗੁਰੂ ਨੂੰ ਸਮਰਪਿਤ ਸੀ, ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਪੰਥ ਨੂੰ। ਤੇ ਅੱਜ ਸਾਨੂੰ ਵੀ ਲੋੜ ਆ, ਅਸੀਂ ਸਾਰੇ ਜਾਣੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਈਏ, ਗੁਰੂ ਪੰਥ ਨੂੰ ਸਮਰਪਿਤ ਹੋਈਏ, ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੀਏ, ਨੌਜਵਾਨਾਂ ਨੂੰ ਗੁਰਸਿੱਖੀ ਦੇ ਨਾਲ ਜੋੜੀਏ। ਉਹ ਸ਼ਹੀਦ ਜਦੋਂ ਸ਼ਹੀਦ ਹੋਏ, ਉਹਨਾਂ ਦੇ ਚਿਹਰਿਆਂ ਤੇ ਲਾਲੀਆਂ ਸੀ, ਚਿਹਰੇ ਦਗ ਦਗ ਕਰਦੇ ਸੀ, ਕਿਉਂਕਿ ਉਹ ਬਾਣੀ ਦੇ ਨਾਲ ਜੁੜੇ ਸੀ। ਅਸੀਂ ਵੀ ਸਾਰੇ ਬਾਣੀ ਦੇ ਪਹਿਰੇ ਵਧਾਈਏ, ਆਪਣੇ ਸਮਾਜ ਦੇ ਵਿੱਚ ਰਹਿੰਦਿਆਂ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਾਈ ਦੇ ਸਿਧਾਂਤ ਅਨੁਸਾਰ ਚੱਲ ਕੇ ਸਰਬੱਤ ਦੇ ਭਲੇ ਦੇ ਕਾਰਜ ਕਰੀਏ, ਪਰ ਆਪਣੀ ਤਵਾਰੀਖ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖੀਏ। ਇਸ ਭਾਵਨਾ ਦੇ ਨਾਲ ਅੱਜ ਅਸੀਂ ਇੱਥੇ ਸ਼ਾਮਲ ਹੋਏ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੀ ਕੌਮ ਨੂੰ ਏਕਤਾ ਤੇ ਇਤਫਾਕ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।